ਸ੍ਰੀ ਅਕਾਲ।
ਜਿੰਨੇ ਵੀ ਸਤਿਕਾਰਯੋਗ ਬਜ਼ੁਰਗ ਸਾਹਿਬਾਨ, ਮਾਮਾ ਵੀ ਬੈਠੀਆਂ ਨੇਗੀਆਂ, ਨੌਜਵਾਨ ਖੜੇ ਨੇ, ਸਭ ਤੋਂ ਪਹਿਲਾਂ ਬੁਲਾਈਏ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਜੀ ਕੀ ਫਤਿਹ।
ਵਾਹਿਗੁਰੂ
ਮੈਨੂੰ ਕਿਹਾ ਮੈंने ਹਰਿਆਣੇ ਦਾ ਨਾਮ ਨਹੀਂ ਬੋਲਦਾ। ਪਹਿਲਾਂ ਪੰਜਾਬ ਤੇ ਹਰਿਆਣੇ ਦਾ ਮੈਨੂੰ ਉੱਥੇ ਮੁੰਡੇ ਕਹਿੰਦੇ ਤੂੰ ਹਰਿਆਣੇ ਦਾ ਨਾਮ ਘੱਟ ਬੋਲਦਾ। ਦੋਨਾਂ ਦਾ ਨਾਰਾ ਲਾ ਦਈਏ, ਪੰਜਾਬ ਹਰਿਆਣਾ ਏਕਤਾ ਜਿੰਦਾਬਾਦ, ਹਰਿਆਣਾ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤੁਸੀਂ ਸਾਰੇ ਹੀ ਨੌਜਵਾਨ, ਸਾਰੇ ਹੀ ਬਜ਼ੁਰਗ ਸਾਹਿਬਾਨ, ਆਪਣੇ ਜਿਹੜੇ ਹੱਕਾਂ ਦੇ ਲਈ ਇੱਥੇ ਆਪਾਂ ਲੜ ਰਹੇ ਹਾਂ, ਆਪਣੀ ਜਿਹੜੀ ਲੜਾਈ ਹੈ ਇਹ ਜੋਸ਼ ਦੇ ਨਾਲ ਤਾਂ ਲੜੀ ਜਾਣੀ ਹੈ ਤੇ ਨਾਲ ਨੌਜਵਾਨਾਂ ਨੂੰ ਹੋਸ਼ ਬੜਾ ਰੱਖਣਾ ਜ਼ਰੂਰੀ ਹੈ, ਕਿਉਂਕਿ ਜਿਹੜੇ ਸਾਡੇ ਆਗੂ ਸਾਹਿਬਾਨ ਨੇਗੇ ਇਹਨਾਂ ਦਾ ਬਹੁਤ ਵੱਡਾ ਤਜਰਬਾ ਹੈ। ਪਹਿਲਾਂ ਵੀ ਜਿਹੜਾ ਅਸੀਂ ਅੰਦੋਲਨ ਬੜਾ ਲੰਮਾ ਸਮਾਂ ਲੜਿਆ, ਉਸ ਅੰਦੋਲਨ ਦੇ ਵਿੱਚ ਮੈਂ ਗਿਣਵੇਂ ਚੁਣਵੇਂ ਵਾਰੀ ਘਰੇ ਆਇਆ, ਪਰ ਸਾਨੂੰ ਜਿਹੜੇ ਰਾਜਨੀਤਿਕ ਲੀਡਰ ਲੋਕ ਨੇ ਜਾਂ ਪੋਲੀਟੀਕਲ ਲੀਡਰ ਲੋਕ ਨੇਗੇ, ਉਹ ਬਹੁਤ ਸਾਰੀਆਂ ਇਹੋ ਜਿਹੀਆਂ ਕਿੰਤੂ ਪਰੰਤੂ ਗੱਲਾਂ ਕਰਦੇ ਨੇਗੇ ਕਿ ਤੁਸੀਂ ਉੱਥੋਂ ਕੀ ਲਿਆਏ, ਜਾਂ ਸਾਨੂੰ ਆਪਸ ਦੇ ਵਿੱਚ ਨਾ ਸਾਨੂੰ ਲੜਾ ਕੇ ਰੱਖਦੇ ਨੇਗੇ। ਅਸੀਂ ਅੰਦੋਲਨ ਦੇ ਵਿੱਚੋਂ ਉਸ ਦੇ ਵਿੱਚੋਂ ਬਹੁਤ ਕੁਝ ਲੈ ਕੇ ਆਏ ਹਾਂ, ਬਹੁਤ ਕੁਝ ਖੱਟ ਕੇ ਆਏ ਹਾਂ, ਹੰਕਾਰੀ ਦੇ ਡਿਕਟੇਟਰ ਰਾਜ ਨੂੰ ਪਿੱਛੇ ਛੱਡ ਕੇ ਆਏ ਹਾਂ। ਜਿਹੜਾ ਕਿ ਪੰਜਾਬ ਦੇ ਵਿੱਚ ਵੀ ਗੱਲ ਚੱਲਦੀ ਹੈ, ਪੂਰੇ ਭਾਰਤ ਦੇ ਵਿੱਚ ਵੀ ਇਹ ਗੱਲ ਚੱਲਦੀ ਹੈ ਕਿ ਜੇਕਰ ਮੋਦੀ ਨੂੰ ਹਰਾਉਣਾ ਤਾਂ ਸਾਰੀਆਂ ਪੋਲੀਟੀਕਲ ਪਾਰਟੀ ਨੂੰ ਇਕੱਠੇ ਹੋਣਾ ਪੈਣਾ, ਇੰਡੀਆ ਸਮਝੌਤਾ ਕਰਨਾ ਪੈਣਾ, ਇੰਡੀਆ ਸਮਝੌਤਾ ਕਰਨਾ ਪੈਣਾ ਕਿ ਜੇਕਰ ਮੋਦੀ ਨੂੰ ਹਰਾਉਣਾ। ਨਹੀਂ, ਮੋਦੀ ਹਾਰਨ ਵਾਲਾ ਨਹੀਂ ਹੈਗਾ, ਮੋਦੀ ਨੂੰ ਬੜਾ ਸੰਵਿਧਾਨ ਨੂੰ ਖਤਰਾ ਹੈ। ਪਰ ਇੱਕ ਗੱਲ ਤੁਸੀਂ ਕਿਤੇ ਪੰਜਾਬੀਓ, ਮੇਰੇ ਨੌਜਵਾਨ ਵੀਰੋ, ਇਹ ਚੀਜ਼ ਆਪਾਂ ਸੋਚੀਏ, ਕਿਤੇ ਵਿਚਾਰੀ ਹੈ ਕਿ ਜਿਹੜਾ ਪੋਲੀਟੀਕਲ ਪਾਰਟੀਆਂ ਤੋਂ ਵੱਡੇ ਵੱਡੇ ਲੀਡਰਾਂ ਤੋਂ ਮੋਦੀ ਜਿੱਤਦਾ, ਉਸ ਮੋਦੀ ਦੇ ਆਪਾਂ ਧੌਣ ਤੋਂ ਕਿੱਲਾ ਕਿਵੇਂ ਕੱਢ ਕੇ ਆਇਆ, ਆਪਾਂ ਤੋਂ ਮਾਫੀ ਮੰਗਵਾ ਕੇ ਆਏ ਆ। ਇਹ ਕਿੰਤੂ ਪਰੰਤੂ ਇਹ ਗੱਲਾਂ ਕਰਦੇ ਸੀ ਮੋਦੀ ਨੂੰ ਹਰਾਉਣਾ। ਮੋਦੀ ਨੂੰ ਅਸੀਂ ਪਹਿਲਾਂ ਵੀ ਹਰਾ ਚੁੱਕੇ ਹਾਂ ਤੇ ਹੁਣ ਵੀ ਹਰਾਵਾਂਗੇ। ਭਾਜਪਾ ਆਰਐਸਐਸ ਨੂੰ ਪਹਿਲਾਂ ਹੀ ਬੈਕ ਤੇ ਸਿੱਟਿਆ ਤੇ ਹੁਣ ਵੀ ਸਿੱਟਾਂਗੇ। ਉਸ ਅੰਦੋਲਨ ਦੀ ਐਡੀ ਵੱਡੀ ਦੇਣ ਹੈ ਜੋ ਆਰਐਸਐਸ, ਜੋ ਭਾਜਪਾ ਚਾਲਾਂ ਚੱਲ ਰਹੀ ਹੈ, ਉਹਦੀਆਂ ਚਾਲਾਂ ਨੇ ਜਿਹੜੀਆਂ ਜੋ ਪਹਿਲਾਂ ਜੋ ਹੁਣ ਹੁਣ ਵੀ ਬੜੇ ਵੱਡੇ ਵੱਡੇ ਚਾਲਾਂ ਚੱਲ ਰਹੀ ਹੈ, ਪਰ ਉਹ ਜਿਹੜੀਆਂ ਚਾਲਾਂ ਨੇ ਉਹ ਤੋਂ ਉਸ ਅੰਦੋਲਨ ਨੇ ਸਾਰੀਆਂ ਪਿੱਛੇ ਸੁੱਟਤੀਆਂ। ਆਹ ਅੰਦੋਲਨ ਨਵਾਂ ਚੱਲ ਪਿਆ, ਹੁਣ ਨਵੀਆਂ ਚਾਲਾਂ ਹੋਰ ਚੱਲਣ ਲੱਗ ਗਏ ਸੀਗੇ। ਜੋ ਆਰਐਸਐਸ ਜੋ ਸਾਨੂੰ ਧਰਮਾਂ ਦੇ ਨਾਂ ਤੇ ਲੜਾ ਕੇ ਮਾਰਦੀ ਹੈ, ਸਾਨੂੰ ਜਾਤੀ ਪਾਤੀ ਦੇ ਵਿੱਚ ਨਾਂ ਤੇ ਲੜਾ ਕੇ ਮਾਰਦੀ ਹੈ, ਇਹ ਅੰਦੋਲਨ ਜਿਹੜਾ ਅੱਜ ਲੋਕ ਜਾਗਰੂਕ ਹੋ ਗਏ, ਇਹ ਫੇਰ ਉਹ ਆਰਐਸਐਸ ਦਾ ਮੂੰਹ ਤੋੜਵਾਂ ਜਵਾਬ ਦੇਣਗੇ। ਵੀਰੋ, ਨੌਜਵਾਨੋ ਵੀਰੋ, ਮੈਂ ਸੋਸ਼ਲ ਮੀਡੀਆ ਤੇ ਵੀ ਦੇਖਦਾ, ਆਪਾਂ ਰੋਜ਼ ਹੀ ਦੇਖਦੇ ਹਾਂ, ਆਪਾਂ ਇੱਕ ਚੀਜ਼ ਦੀ ਪਹਿਚਾਣ ਨਹੀਂ ਅੱਜ ਤੱਕ ਕਰ ਸਕੇ, ਜਿਹਦੇ ਕਰਕੇ ਆਪਾਂ ਅੱਜ ਅੱਜ ਸਾਡਾ ਜਿਹੜਾ ਪੰਜਾਬ ਆ ਨਾ, ਉਹ ਕਿਤੇ ਨਾ ਕਿਤੇ ਜਿਹੜਾ ਪਿੱਛੇ ਜਾਈ ਜਾਂਦਾ। ਪਰ ਜਿਹੜੀ ਪਹਿਚਾਣ ਆਪਾਂ ਨੂੰ ਕਿਹੜੀ ਕਰਨੀ ਚਾਹੀਦੀ ਆ, ਸਾਡਾ ਅਸਲ ਦੇ ਵਿੱਚ ਦੁਸ਼ਮਣ ਹੈ ਕੌਣ ਹੈ? ਸਾਨੂੰ ਆਪਸ ਦੇ ਵਿੱਚ ਲੜਾ ਕੇ ਮਾਰਿਆ ਜਾਂਦਾ, ਤੁਹਾਡਾ ਆਹ ਆਗੂ ਮਾੜਾ, ਤੁਹਾਡਾ ਆਹ ਆਗੂ ਮਾੜਾ। ਮੈਂ ਤੁਹਾਨੂੰ ਅੱਜ ਕਿਸਾਨ ਆਗੂ ਬਾਰੇ ਵੀ ਦੱਸ ਕੇ ਜਾਊਂ ਤੇ ਰਾਜਨੀਤਿਕ ਲੀਡਰ ਲੋਕਾਂ ਬਾਰੇ ਵੀ ਦੱਸ ਕੇ ਜਾਊਂ। ਰਾਜਨੀਤਿਕ ਲੀਡਰ ਤੇ ਲੋਕ ਲੀਡਰ ਦੇ ਵਿੱਚ ਕੀ ਫਰਕ ਹੁੰਦਾ, ਤੁਹਾਨੂੰ ਉਹ ਵੀ ਦੱਸਣਾ ਮੈਂ। ਤੁਸੀਂ ਰਾਜਨੀਤਿਕ ਤੇ ਲੋਕ ਲੀਡਰ ਦੀ ਪਹਿਚਾਣ ਨਹੀਂ ਤੱਕ ਕਰ ਸਕੇ। ਹੁਣ ਜਿਹੜੇ ਰਾਜਨੀਤਿਕ ਲੀਡਰ ਨੇਗੇ, ਸਾਡਾ ਅਸਲ ਦੇ ਵਿੱਚ ਦੁਸ਼ਮਣ ਕੌਣ ਹੈ? ਦੁਸ਼ਮਣ ਸਾਡਾ ਉਹ ਹੈ ਜਿਹੜੇ ਸਾਡੇ ਰਾਜ ਰਾਜਕਰਤਾ ਲੋਕ, ਜਿਹੜੇ ਸਾਡੇ ਰਾਜ ਕਰਦੇ ਨੇ, ਵੋਟਾਂ ਵੇਲੇ ਸਾਨੂੰ ਵੱਡੇ ਵੱਡੇ ਗੱਪ ਮਾਰਦੇ ਨੇ, ਝੂਠ ਬੋਲਦੇ ਨੇ, ਸਾਡੇ ਤੋਂ ਵੋਟਾਂ ਲੈ ਜਾਂਦੇ ਨੇ, ਕੁਰਸੀ ਤੋਂ ਉੱਪਰ ਬਹਿ ਜਾਂਦੇ ਨੇਗੇ। ਉਹਨਾਂ ਦੀ ਇੱਕੋ ਹੀ ਥਿਊਰੀ ਆ ਵੀ ਪਾੜ ਕੇ ਉਹਨਾਂ ਲੋਕਾਂ ਨੂੰ ਰੱਖਣਾ ਤੇ ਕਿਵੇਂ ਅਸੀਂ ਰਾਜ ਕਰਨਾ, ਕਿਵੇਂ ਐਮਐਲਏ ਬਣਨਾ, ਕਿਵੇਂ ਮੰਤਰੀ ਬਣਨਾ, ਕਿਵੇਂ ਮੁੱਖ ਮੰਤਰੀ ਬਣਨਾ। ਸਾਡੇ ਅਸਲ ਦੇ ਵਿੱਚ ਦੁਸ਼ਮਣ ਉਹ ਨੇ, ਚਾਹੇ ਉਹ ਪੰਜਾਬ ਦੇ ਲੀਡਰ ਨੇਗੇ, ਚਾਹੇ ਉਹ ਸੈਂਟਰ ਦੇ ਲੀਡਰ ਨੇਗੇ। ਵੋਟਾਂ ਵੇਲੇ ਸਾਡੇ ਕੋਲ ਝੂਠ ਬੋਲਦੇ ਨੇਗੇ, ਇੱਕ ਵੀ ਆਪਣੀ ਗੱਲ ਤੇ ਪੂਰ ਨਹੀਂ ਉਤਰਦੇ। ਜਿਹੜੇ ਕਹਿੰਦੇ ਸੀ ਜੀ ਪੰਜ ਮਿੰਟਾਂ 'ਚ ਐਮਐਸਪੀ ਦੇ ਦਾਂਗੇ, ਅਸੀਂ ਆਉਣ ਸਾਰ ਜਦੋਂ ਸਾਡੀ ਸਰਕਾਰ ਹੋਊ ਐਮਐਸਪੀ ਦੇ ਦਾਂਗੇ, ਅੱਜ ਉਹ ਕਿੱਧਰ ਗਏ ਵੀਰੋ? ਸਾਡਾ ਸਵਾਲ ਆ ਜਿਹੜਾ ਉਹ ਲੀਡਰਾਂ ਉਹ ਲੋਕਾਂ ਨੂੰ ਕਰਨਾ ਬਣਦਾ। ਅਸੀਂ ਆਪਣੇ ਲੀਡਰਾਂ ਨਾਲ ਲੜਨ ਲੱਗ ਜਾਂਦੇ ਹਾਂ।